ਜੇਕਰ ਦੋਸਤੋ ਤੁਹਾਡੀਆਂ ਮੁਰਗੀਆਂ ਦਸੰਬਰ ਦੇ ਮਹੀਨੇ ਵਿੱਚ ਵੀ ਆ ਕੇ ਆਂਡੇ ਦੇਣ ਨਹੀਂ ਲੱਗੀਆਂ, ਤਾਂ ਤੁਹਾਡੇ ਲਈ ਚਿੰਤਾ ਦਾ ਵਿਸ਼ਾ ਗਾ। ਸੋ ਜੇਕਰ ਤੁਸੀਂ ਵੀ ਇਸ ਸਮੱਸਿਆ ਦੇ ਨਾਲ ਜੂਝ ਰਹੇ ਹੋਵੋਗੇ, ਤੁਹਾਡੀਆਂ ਮੁਰਗੀਆਂ ਪ੍ਰੋਪਰ ਆਂਡੇ ਤੇ ਨਹੀਂ ਆਈਆਂ, ਦਸੰਬਰ ਦਾ ਮਹੀਨਾ ਵੀ ਹੋ ਗਿਆ, ਤਕਰੀਬਨ ਸਰਦੀਆਂ ਦੀ ਪ੍ਰੋਪਰ ਸਟਾਰਟਿੰਗ ਵੀ ਹੋ ਚੁੱਕੀ ਆ, ਸਰਦੀ ਕਾਫੀ ਜ਼ਿਆਦਾ ਹੁਣ ਹੋਣ ਲੱਗ ਗਈ, ਜੇਕਰ ਤੁਹਾਡੀ ਮੁਰਗੀ ਹਾਲੇ ਵੀ ਆਂਡੇ ਤੇ ਨਹੀਂ ਆਈ, ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਆ, ਕਿਉਂਕਿ ਇਹ 'ਚ ਆਪਾਂ ਦੋਸਤੋ ਤੁਹਾਨੂੰ ਵੀਡੀਓ 'ਚ ਦੱਸਾਂਗੇ ਕਿ ਕਿਹੜੇ ਕਾਰਨਾਂ ਕਰਕੇ ਤੁਹਾਡੀ ਜਿਹੜੀ ਮੁਰਗੀ ਆਂਡੇ ਤੇ ਨਹੀਂ ਆਈ ਹਾਲੇ ਤੱਕ, ਬਾਵਜੂਦ ਕਿ ਤੁਸੀਂ ਉਹਨੂੰ ਫੀਡ ਵੀ ਪ੍ਰੋਪਰ ਪਾ ਰਹੇ ਹੋ, ਚੰਗਾ ਉਹਦਾ ਪਾਲਣ ਪੋਸ਼ਣ ਵੀ ਕਰ ਰਹੇ ਹੋਵੋਗੇ, ਪ੍ਰੋਪਰ ਉਹਦੀ ਦੇਖ ਰੇਖ ਵੀ ਕਰ ਰਹੇ ਹੋ, ਪਰ ਫਿਰ ਵੀ ਇਹ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਜਿਹੜੀ ਤੁਹਾਡੀ ਮੁਰਗੀ ਹਾਲੇ ਤੱਕ ਆਂਡੇ ਤੇ ਨਹੀਂ ਆਈ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਦੋਸਤੋ, ਆਪਾਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਮਝਾਵਾਂਗੇ ਕਿ ਕੀ ਕਾਰਨ ਹੋ ਸਕਦੇ ਨੇ ਕਿ ਤੁਹਾਡੀ ਮੁਰਗੀ ਆਂਡੇ ਤੇ ਨਹੀਂ ਆਈ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਆਪਾਂ ਥੋੜੀ ਜਿਹੀ ਲੇਟ ਵੀਡੀਓ ਪਾਈ, ਆਪਾਂ ਕਿਤੇ ਬਿਜੀ ਸੀਗੇ ਤਾਂ ਕਰਕੇ। ਸੋ ਹੁਣ ਆਪਾਂ ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ, ਤੁਸੀਂ ਚੈਨਲ ਦੇ ਨਾਲ ਦੁਬਾਰੇ ਜੁੜਨਾ ਗਾ ਆਪਣੇ ਨਾਲ। ਸੋ ਜੇਕਰ ਵੀਡੀਓ ਵਧੀਆ ਲੱਗੀ ਦੋਸਤੋ, ਤਾਂ ਆਪਣੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਜਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੀ ਵੀਡੀਓ ਨੂੰ, ਤੇ ਲਾਈਕ ਕਮੈਂਟ ਵੀ ਕਰਿਆ ਕਰੋ। ਤੁਸੀਂ ਦੱਸਿਆ ਕਰੋ ਕਿ ਅਸੀਂ ਕਿੱਥੋਂ ਬਿਲੋਂਗ ਕਰਦੇ ਹਾਂ, ਤਾਂ ਜੋ ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਸਕੀਏ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਜਿਹੜੀ ਵੀਡੀਓ ਦੀ ਸ਼ੁਰੂਆਤ ਕਰ ਦਿਆਂਗੇ। ਸੋ ਦੋਸਤੋ, ਹੁਣ ਤੁਸੀਂ ਜਿਸ ਤਰ੍ਹਾਂ ਸਾਰੇ ਜਾਣਦੇ ਹੋ ਕਿ ਦਸੰਬਰ ਦਾ ਮਹੀਨਾ ਸਟਾਰਟ ਹੋ ਚੁੱਕਿਆ, ਤਕਰੀਬਨ ਸਾਰੇ ਵੀਰਾਂ ਦੀਆਂ ਜਿਹੜੀਆਂ ਮੁਰਗੀਆਂ ਨੇ ਉਹ ਆਂਡੇ ਤੇ ਆ ਚੁੱਕੀਆਂ, ਪ੍ਰੋਪਰ ਆਂਡਾ ਦੇ ਰਹੀਆਂ ਨੇ। ਜੇਕਰ ਉਹ ਦਸੰਬਰ ਦੇ ਮਹੀਨੇ ਵੀ ਆਂਡਾ ਨਹੀਂ ਦੇਣਗੀਆਂ, ਤਾਂ ਆਪਣਾ ਪ੍ਰੋਫਿਟ ਬਿਲਕੁਲ ਜ਼ੀਰੋ ਹੋ ਜੂ, ਕਿਉਂਕਿ ਜਿਹੜਾ ਦਸੰਬਰ, ਜਨਵਰੀ, ਫਰਵਰੀ ਦਾ ਮਹੀਨਾ ਹੁੰਦੇ ਨੇ, ਇਹ ਪ੍ਰੋਪਰ ਠੰਡ ਦੇ ਹੁੰਦੇ ਨੇ, ਜਿਹੜਾ ਆਂਡੇ ਦਾ ਰੇਟ ਵੀ ਆਪਾਂ ਨੂੰ ਪ੍ਰੋਪਰ ਮਿਲਦਾ ਗਾ। ਸੋ ਹੁਣ ਜਿਨ੍ਹਾਂ ਦੀਆਂ ਮੁਰਗੀਆਂ ਅੰਡੇ ਨਹੀਂ ਦੇ ਰਹੀਆਂ, ਉਹ ਵੀਰਾਂ ਲਈ ਇਹ ਵੀਡੀਓ ਬਹੁਤ ਜਾਣਕਾਰੀ ਵਾਲੀ ਹੋਣ ਵਾਲੀ ਆ। ਹੁਣ ਆਪਾਂ ਸਟੈਪ ਬਾਏ ਸਟੈਪ ਜਿਹੜੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਨੰਬਰ ਤੇ ਜਿਹੜੀ ਗੱਲ ਆਉਂਦੀ ਹੈਗੀ ਦੋਸਤੋ, ਉਹ ਆ ਗਈ ਕਿ ਤੁਸੀਂ ਆਪਣੇ ਜਿਹੜੇ ਖੁੱਡੇ ਨੇ ਜਾਨਵਰਾਂ ਦੇ, ਮੁਰਗੀਆਂ ਦੇ ਖੁੱਡੇ ਨੇਗੇ, ਉਹਨਾਂ ਨੂੰ ਤੁਸੀਂ ਪ੍ਰੋਪਰ ਢੱਕ ਕੇ ਰੱਖਣਾ। ਇਸ ਵਿਸ਼ੇ ਤੇ ਆਪਾਂ ਤੁਹਾਨੂੰ ਹੁਣ ਪ੍ਰੋਪਰ ਡਿਟੇਲ 'ਚ ਦੱਸ ਦਿਆਂਗੇ। ਹੁਣ ਜਿਸ ਤਰ੍ਹਾਂ ਤੁਸੀਂ ਆਪਣਾ ਸੈਟਅਪ ਦੇਖ ਰਹੇ ਹੋਵੋਗੇ, ਛੱਤ ਦੇ ਉੱਪਰ ਆਗਾ। ਜੇਕਰ ਆਪਾਂ ਇਹਨਾਂ ਨੂੰ ਰਾਤ ਨੂੰ ਨਹੀਂ ਢੱਕਾਂਗੇ, ਤਾਂ ਇਹਨਾਂ ਨੂੰ ਰਾਤ ਨੂੰ ਠੰਡ ਬਹੁਤ ਜ਼ਿਆਦਾ ਲੱਗੂਗੀ। ਦੋਸਤੋ, ਗਰਮੀਆਂ 'ਚ ਇਹਨਾਂ ਦੇ ਜਿਹੜੇ ਖੁੱਡੇ ਨੇ, ਸੈਟਅਪ ਨੇ, ਖੁੱਲੇ ਹੋਣੇ ਜ਼ਰੂਰੀ ਨੇ, ਪਰ ਜਦੋਂ ਸਰਦੀ ਦੀ ਸਟਾਰਟਿੰਗ ਆਉਂਦੀ ਹੈਗੀ, ਉਦੋਂ ਇਹਨਾਂ ਲਈ ਬਹੁਤ ਜ਼ਿਆਦਾ ਜਿਹੜੀ ਸਰਦੀ ਇਹਨਾਂ ਨੂੰ ਲੱਗਦੀ ਹੈਗੀ। ਸੋ ਤੁਸੀਂ ਜਿਹੜੀ ਵੀ ਜਾਲੀ ਵਾਲਾ ਪਾਸਾ ਜਾਂ ਖੁੱਲਾ ਕੋਈ ਵੀ ਤੁਸੀਂ ਪ੍ਰੋਪਰ ਢੱਕ ਕੇ ਰੱਖਣਾ। ਜੇਕਰ ਤੁਸੀਂ ਬੱਲਬ ਲਗਾ ਸਕਦੇ ਹੋ, ਤਾਂ ਇਹਨਾਂ ਨੂੰ ਰਾਤ ਨੂੰ ਬੱਲਬ ਵੀ ਲਗਾ ਕੇ ਰੱਖਣਾ, ਕਿਉਂਕਿ ਇਹਨਾਂ ਨੂੰ ਜਦੋਂ ਇਹ ਆਂਡੇ ਦਿੰਦੀਆਂ ਨੇ, ਉਦੋਂ ਇਹਨਾਂ ਨੂੰ ਪ੍ਰੋਪਰ ਗਰਮੈਸ਼ ਦੀ ਲੋੜ ਹੁੰਦੀ ਹੈਗੀ। ਜੇਕਰ ਇਹਨਾਂ ਨੂੰ ਰਾਤ ਨੂੰ ਠੰਡ ਲੱਗੂਗੀ, ਤਾਂ ਜਿਹੜਾ ਐਗ ਪ੍ਰੋਡਕਸ਼ਨ ਇਹ ਘਟਾ ਜਾਂਦੀਆਂ ਨੇ, ਕਈ ਵਾਰ ਮੁਰਗੀਆਂ ਅੰਡੇ ਦੇਣੇ ਸਟਾਰਟ ਹੀ ਨਹੀਂ ਕਰਦੀਆਂ। ਸੋ ਤੁਸੀਂ ਨੇ ਪ੍ਰੋਪਰ ਜਿਹੜਾ ਉਹ ਕਵਰ ਕਰਕੇ ਰੱਖਣਾ ਗਾ, ਤਾਂ ਜੋ ਇਹਨਾਂ ਨੂੰ ਕੋਈ ਵੀ ਬਿਮਾਰੀ ਨਾ ਲੱਗੇ, ਸਰਦੀ ਨਾ ਲੱਗੇ।
ਸੋ ਦੂਸਰਾ ਜਿਹੜਾ ਨੰਬਰ ਤੇ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਇਹਦੇ ਨਾਲ ਮਿਲਦਾ ਜੁਲਦਾ ਜਿਹਾ ਹੈਗਾ। ਸੋ ਉਹ ਆ ਦੋਸਤੋ ਕਿ ਜਿਹੜਾ ਇਹਨਾਂ ਨੂੰ ਬਿਮਾਰੀ ਤੋਂ ਆਪਾਂ ਨੇ ਦੂਰ ਰੱਖਣਾ ਗਾ, ਉਹ ਕਿਵੇਂ ਰੱਖਣਾ, ਉਹ ਵੀ ਅੱਗੇ ਅੱਗੇ ਦੱਸਾਂਗੇ। ਪਹਿਲਾਂ ਆਪਾਂ ਗੱਲ ਕਰ ਰਹੇ ਹਾਂ ਵੀ ਕਿ ਬਿਮਾਰੀ ਤੋਂ ਕਿਉਂ ਦੂਰ ਰੱਖਣਾ, ਕਿਉਂਕਿ ਦੋਸਤੋ ਜਦੋਂ ਮੁਰਗੀ ਆਂਡੇ ਤੇ ਆਉਣ ਵਾਲੀ ਹੁੰਦੀ ਹੈਗੀ, ਉਦੋਂ ਉਹਨੂੰ ਕੋਈ ਬਿਮਾਰੀ ਲੱਗ ਜੇ, ਜ਼ੁਕਾਮ ਹੋ ਜੇ, ਖਾਂਸੀ ਹੋ ਜੇ, ਜ਼ੁਕਾਮ ਹੋ ਜੇ, ਕੁਛ ਵੀ ਬਿਮਾਰੀ ਹੋ ਜੇ, ਉਦੋਂ ਉਹ ਜਿਹੜੀ ਐਗ ਪ੍ਰੋਡਕਸ਼ਨ ਉਹ ਬੰਦ ਕਰ ਦਿੰਦੀ ਆ। ਕਹਿਣ ਤੋਂ ਭਾਵ ਆਂਡੇ ਦੇਣੇ ਉਹ ਬੰਦ ਕਰ ਦਿੰਦੀ ਆ ਮੁਰਗੀ, ਠੀਕ ਆ ਨਾ। ਸੋ ਤੁਸੀਂ ਨੇ ਜਿਵੇਂ ਆਪਾਂ ਪਹਿਲੇ ਸਟੈਪ 'ਚ ਤੁਹਾਨੂੰ ਦੱਸਿਆ ਗਾ ਕਿ ਇਹਨਾਂ ਨੂੰ ਠੰਡ ਤੋਂ ਪ੍ਰੋਪਰ ਬਚਾ ਕੇ ਰੱਖਣਾ, ਜਿਹੜਾ ਠੰਡ ਹੀ ਜਿਹੜਾ ਇਹਨਾਂ ਨੂੰ ਬਿਮਾਰੀ ਦਾ ਕਾਰਨ ਬਣਦੀ ਹੈਗੀ। ਜੇਕਰ ਆਪਾਂ ਇਹਨਾਂ ਨੂੰ ਠੰਡ ਤੋਂ ਪ੍ਰੋਪਰ ਬਚਾ ਕੇ ਰੱਖਾਂਗੇ ਤਾਂ ਜਿਹੜਾ ਇਹ ਬਿਮਾਰੀ ਇਹਨਾਂ ਨੂੰ ਨਹੀਂ ਲੱਗੂਗੀ। ਇਹ ਆਪਾਂ ਕਿਸੇ ਵੀ ਨਸਲ ਦੀ ਗੱਲ ਕਰ ਲਈਏ, ਚਾਹੇ ਬਲੈਕ ਐਸਟਰਲੋਪ ਦੀ ਗੱਲ ਕਰ ਲਈਏ, ਚਾਹੇ RIR ਦੀ। ਬਲੈਕ ਐਸਟਰਲੋਪ ਦੀ ਤੁਸੀਂ ਫੋਟੋ ਜਿਹੜੀ ਦੇਖ ਰਹੇ ਹੋਵੋਗੇ ਸਕਰੀਨ ਤੇ ਚੱਲ ਰਹੀ ਆ। ਨਸਲ ਜਿਹੜੀ ਮਰਜ਼ੀ ਹੋਵੇ, ਆਪਾਂ ਸਾਰਿਆਂ ਦੀ ਗੱਲ ਕਰਦੇ ਆਂ। ਸੋ ਹੁਣ ਜਿਹੜੀ ਅਗਲੇ ਨੰਬਰ ਤੇ ਆਉਂਦੀ ਹੈ ਗੱਲ ਕਿ ਆਪਾਂ ਇਹਨਾਂ ਨੂੰ ਬਿਮਾਰੀਆਂ ਤੋਂ ਕਿਵੇਂ ਬਚਾ ਸਕਦੇ ਹਾਂ, ਉਹ ਵੀ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਨੇ ਦੋਸਤੋ ਇਹਨਾਂ ਨੂੰ ਸਰਦੀਆਂ ਦੇ ਸਟਾਰਟਿੰਗ 'ਚ ਹੀ, ਜਦੋਂ ਸਰਦੀਆਂ ਸਟਾਰਟ ਹੁੰਦੀਆਂ ਨੇ, ਉਦੋਂ ਤੋਂ ਹੀ ਇਹਨਾਂ ਨੂੰ ਹਫ਼ਤੇ ਬਾਅਦ ਇਹਨਾਂ ਨੂੰ ਹਲਦੀ ਵਾਲਾ ਪਾਣੀ ਦੇਣਾ। ਹਲਦੀ ਵਾਲਾ ਪਾਣੀ ਕਹਿਣ ਤੋਂ ਭਾਵ ਕਿ ਜਿਹੜਾ ਤੁਸੀਂ ਨੇ ਇਹਨਾਂ ਨੂੰ ਪਾਣੀ ਦੇਣਾ ਗਾ, ਉਹ ਬਿਲਕੁਲ ਵੀ ਠੰਡਾ ਨਹੀਂ ਹੋਣਾ ਚਾਹੀਦਾ। ਦੂਸਰੇ ਨੰਬਰ ਤੇ ਤੁਸੀਂ ਉਹ 'ਚ ਥੋੜ੍ਹੀ ਜਿਹੀ ਹਲਦੀ ਮਿਲਾ ਦੇਣੀ ਹੈਗੀ। ਹਲਦੀ ਦੋਸਤੋ ਹੁੰਦੀ ਹੈ ਜਿਹੜੀ, ਉਹ ਐਂਟੀਬਾਇਓਟਿਕ ਹੁੰਦੀ ਆ ਤੇ ਇੱਕ ਤਰ੍ਹਾਂ ਦੀ ਗਰਮ ਚੀਜ਼ ਹੁੰਦੀ ਆ, ਉਹ ਇਹਨਾਂ ਦੇ ਅੰਦਰ ਜਾ ਕੇ ਗਰਮੈਸ਼ ਪਾਉਂਦੀ ਹੈਗੀ। ਸੋ ਇਹਨਾਂ ਨੂੰ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਦਿੰਦੀ ਆ। ਕਾਫੀ ਜ਼ਿਆਦਾ ਬਿਮਾਰੀਆਂ ਹਲਦੀ ਤੋਂ ਦੂਰ ਹੁੰਦੀਆਂ ਨੇਗੀਆਂ। ਸੋ ਇਹ ਤੁਸੀਂ ਹਫ਼ਤੇ ਬਾਅਦ ਕਰਨਾ ਹੀ ਕਰਨਾ ਗਾ, ਜਿਹੜਾ ਆਪਾਂ ਨੇ ਤੁਹਾਨੂੰ ਹਲਦੀ ਦਾ ਸਟੈਪ ਦੱਸਿਆ ਹੈਗਾ। ਤੀਜੇ ਨੰਬਰ ਤੇ ਜਿਹੜੀ ਗੱਲ ਆਉਂਦੀ ਹੈ ਦੋਸਤੋ ਕਿ ਜਿਹੜੇ ਇਹਨਾਂ ਦੇ ਖੁੱਡਿਆਂ 'ਚ ਆਪਾਂ ਪਾਣੀ ਰੱਖਦੇ ਹਾਂ ਜਾਂ ਇਹਨਾਂ ਦੇ ਫਾਰਮ 'ਚ ਪਾਣੀ ਰੱਖਦੇ ਹਾਂ, ਉਹ ਬੰਦ ਕਰ ਦਿਓ। ਉਹ ਕਿਉਂ ਬੰਦ ਕਰਨਾ ਦੋਸਤੋ? ਕਿਉਂਕਿ ਜਦੋਂ ਆਪਾਂ ਰਾਤ ਨੂੰ ਇਹਨਾਂ ਦੇ ਸੈਟਅਪ 'ਚ, ਇਹਨਾਂ ਦੇ ਖੁੱਡੇ 'ਚ ਪਾਣੀ ਰੱਖ ਦਿਆਂਗੇ, ਉਹ ਜਦੋਂ ਸਵੇਰ ਹੁੰਦੀ ਆ ਬਹੁਤ ਜ਼ਿਆਦਾ ਠੰਡਾ ਹੁੰਦਾ ਗਾ। ਹੁਣ ਠੰਡ ਦੇ ਦਿਨ ਚੱਲ ਰਹੇ ਨੇ, ਇਸ ਲਈ ਜਿਹੜਾ ਸਵੇਰੇ ਪਾਣੀ ਜਿਹੜਾ ਰਾਤ ਦਾ ਪਿਆ ਹੁੰਦਾ, ਸਵੇਰ ਨੂੰ ਉਹ ਪਾਣੀ ਕਾਫੀ ਜ਼ਿਆਦਾ ਠੰਡਾ ਹੋ ਜਾਂਦਾ ਗਾ। ਸੋ ਜਦੋਂ ਇਹ ਮੁਰਗੀਆਂ ਸਵੇਰੇ ਇਹਨਾਂ ਨੂੰ ਪਿਆਸ ਲੱਗਦੀ ਹੈ, ਇਹਨਾਂ ਨੇ ਪਾਣੀ ਪੀਣਾ ਗਾ, ਸੋ ਉਦੋਂ ਜਿਹੜਾ ਉਹ ਮੁਰਗੀਆਂ ਬਿਮਾਰ ਹੁੰਦੀਆਂ ਨੇ। ਜਿਹੜਾ ਆਪਾਂ ਕਹਿੰਦੇ ਆ ਕਿ ਗਲੇ 'ਚ ਖਰਖਰ ਦੀ ਆਵਾਜ਼ ਆ ਰਹੀ ਆ। ਮੈਨੂੰ ਬਹੁਤ ਸਾਰੇ ਕਾਲਾਂ ਆਉਂਦੀਆਂ ਨੇ ਹੁਣ ਦੋਸਤੋ ਕਿ ਸਾਡੀਆਂ ਜਿਹੜੀਆਂ ਮੁਰਗੀਆਂ ਨੇ ਉਹਦੇ ਗਲੇ 'ਚੋਂ ਖਰਖਰ ਦੀ ਆਵਾਜ਼ ਆਉਂਦੀ ਹੈਗੀ, ਜਾਂ ਫਿਰ ਆਪਾਂ ਲਗਾ ਲਈਏ ਕਿ ਉਹ ਸੁਸਤ ਬੈਠੀਆਂ ਰਹਿੰਦੀਆਂ ਨੇ, ਕੁਛ ਖਾਂਦੀਆਂ ਪੀਂਦੀਆਂ ਨਹੀਂ। ਦੋਸਤੋ ਇਹ ਉਹੀ ਕਾਰਨ ਹੁੰਦੇ ਨੇ ਜਦੋਂ ਇਹ ਠੰਡਾ ਪਾਣੀ ਪੀ ਲੈਂਦੀਆਂ ਨੇ। ਹੁਣ ਜਿਸ ਤਰ੍ਹਾਂ ਮਨੁੱਖੀ ਸਰੀਰ ਨੂੰ ਵੀ ਗਰਮ ਪਾਣੀ ਦੀ ਲੋੜ ਹੁੰਦੀ ਹੈ, ਜੇਕਰ ਆਪਾਂ ਠੰਡਾ ਪਾਣੀ ਪੀ ਲਈਏ ਆਪਣਾ ਵੀ ਗਲਾ ਖਰਾਬ ਹੋ ਜੂ, ਉਸੇ ਤਰ੍ਹਾਂ ਦੋਸਤੋ ਇਹ ਜਾਨਵਰਾਂ ਦਾ ਵੀ ਹੁੰਦਾ ਗਾ। ਇਹ ਤੁਸੀਂ ਗੱਲ ਦੀ ਪ੍ਰੋਪਰ ਗੌਰ ਰੱਖਣੀ ਆ ਕਿ ਜਿਹੜੀਆਂ ਤੁਹਾਡੀਆਂ ਮੁਰਗੀਆਂ ਨੇ ਉਹ ਸਵੇਰੇ ਠੰਡਾ ਪਾਣੀ ਨਾ ਪੀਣ। ਕਹਿਣ ਤੋਂ ਭਾਵ ਜਦੋਂ ਤੁਸੀਂ ਸਵੇਰੇ ਸ਼ਾਮ ਇਹਨਾਂ ਨੂੰ ਪਾਣੀ ਪਾਉਣਾ ਗਾ, ਉਦੋਂ ਤਾਜ਼ਾ ਪਾਣੀ ਪਾਉਣਾ ਗਾ, ਟੈਂਕੀ ਦਾ ਨਹੀਂ ਪਾਉਣਾ ਜਿਹੜਾ ਰਾਤ ਦਾ ਪਿਆ ਹੋਵੇ। ਤਾਜ਼ਾ ਮੋਟਰ ਤੋਂ ਕੱਢ ਕੇ ਪ੍ਰੋਪਰ, ਜਾਂ ਫਿਰ ਜੇ ਤੁਸੀਂ ਕੋਸਾ ਕਰਕੇ ਥੋੜ੍ਹਾ ਜਿਹਾ ਨੋਰਮਲ, ਗਰਮ ਨਹੀਂ ਰੱਖਣਾ, ਨੋਰਮਲ ਬਿਲਕੁਲ ਉਹਦੀ ਠਰ ਜਿਹੀ ਭੰਨ ਕੇ ਤੁਸੀਂ ਪਾਣੀ ਨੂੰ ਇਹਨਾਂ ਨੂੰ ਦੇ ਸਕਦੇ ਹੋ। ਉਹ 'ਚ ਹਲਦੀ ਮਿਲਾਉਣੀ ਹੈਗੀ ਥੋੜ੍ਹੀ ਜਿਹੀ। ਹੁਣ ਦੋਸਤੋ ਤਿੰਨ ਪੁਆਇੰਟਾਂ 'ਤੇ ਤਾਂ ਗੱਲ ਹੋ ਗਈ, ਚੌਥੇ ਨੰਬਰ 'ਤੇ ਆ ਗਿਆ ਦੋਸਤੋ ਲਸਣ ਤੇ ਅਦਰਕ। ਕਈ ਵੀਰ ਕਹਿੰਦੇ ਨੇ ਕਿ ਲਸਣ ਤੇ ਅਦਰਕ ਇਹਨਾਂ ਨੂੰ ਆਪਾਂ ਪਾ ਨਹੀਂ ਸਕਦੇ, ਬਹੁਤ ਮਹਿੰਗਾ ਹੁੰਦਾ। ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਏ ਗ੍ਰੇਡ ਦਾ ਲਸਣ ਪਾਓ, ਪ੍ਰੋਪਰ ਬਿਲਕੁਲ ਵਧੀਆ ਲਸਣ ਪਾਓ। ਤੁਸੀਂ ਦੁਕਾਨਾਂ ਤੋਂ ਥੋੜ੍ਹਾ ਜਿਹਾ ਵੇਸਟੇਜ, ਲਸਣ ਦੀ ਵੇਸਟੇਜ ਹੁੰਦੀ ਆ ਜਾਂ ਫਿਰ ਪਿਆਜ਼ ਦੀ ਵੇਸਟੇਜ ਹੁੰਦੀ ਆ, ਉਹ ਤੁਸੀਂ ਇਹਨਾਂ ਨੂੰ ਕੱਟ ਕੇ ਪਾ ਸਕਦੇ ਹੋਗੇ। ਉਹਦੇ ਨਾਲ ਇੱਕ ਤਾਂ ਮੁਰਗੀ ਆਂਡੇ 'ਤੇ ਬਹੁਤ ਜਲਦੀ ਆਉਂਦੀ ਹੈਗੀ, ਦੂਸਰਾ ਉਹ 'ਚ ਗਰਮੈਸ਼ ਹੁੰਦੀ ਹੈਗੀ, ਗਰਮੈਸ਼ ਦੇ ਕਾਰਨ ਇਹਨਾਂ ਨੂੰ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਵੀ ਇਹਨਾਂ ਦੀ ਜਿਹੜੀ ਉਹ ਵੱਧਦੀ ਹੈਗੀ, ਬਿਮਾਰੀਆਂ ਇਹਨਾਂ ਦੀ ਬਹੁਤ ਘੱਟ ਲੱਗਦੀਆਂ ਨੇ। ਸੋ ਲਸਣ ਅਤੇ ਪਿਆਜ਼ ਵੀ ਜ਼ਰੂਰੀ ਹੈ। ਜੇਕਰ ਅਦਰਕ ਦਾ ਛਿਲਕਾ ਪਾ ਸਕਦੇ ਹੋ ਤੁਸੀਂ, ਥੋੜ੍ਹਾ ਬਹੁਤਾ ਅਦਰਕ ਕੱਟ ਕੇ ਪਾ ਸਕਦੇ ਹੋ, ਉਹ ਵੀ ਬਹੁਤ ਵਧੀਆ। ਤੁਸੀਂ ਹਫ਼ਤੇ 'ਚ ਇੱਕ ਅੱਧੀ ਵਾਰ ਇਹ ਵੀ ਕਰ ਸਕਦੇ ਹੋਗੇ। ਸੋ ਆਪਾਂ ਇਹ ਚੀਜ਼ਾਂ ਦਾ ਰਿਜ਼ਲਟ ਦੋਸਤੋ ਦੇਖੇ ਹੋਏ ਨੇ। ਆਪਣੀ ਜਿਹੜੀਆਂ ਸਾਰੀਆਂ ਮੁਰਗੀਆਂ ਨੇ ਉਹ ਪ੍ਰੋਪਰ ਆਂਡੇ 'ਤੇ ਨਹੀਂ ਗੀਆਂ, ਆਪਾਂ ਪ੍ਰੋਪਰ ਉਹਦੀ ਦੇਖ ਰੇਖ ਕਰਦੇ ਆਂਗੇ। ਸੋ ਤੁਸੀਂ ਵੀ ਇੱਦਾਂ ਦੇ ਜਿਹੜੇ ਸਾਂਭ ਸੰਭਾਲ ਕਰਕੇ ਆਪਣੀਆਂ ਮੁਰਗੀਆਂ ਤੋਂ ਪ੍ਰੋਪਰ ਆਂਡੇ ਲੈ ਸਕਦੇ ਹੋਗੇ, ਕਿਉਂਕਿ ਦੋਸਤੋ ਆਹੀ ਸਮਾਂ ਹੁੰਦਾ 2-3 ਮਹੀਨੇ ਜਦੋਂ ਆਪਣਾ ਜਿਹੜਾ ਉਹ ਆਂਡਾ ਗਾ ਵਧੀਆ ਰੇਟ 'ਤੇ ਵਿਕਦਾ ਗਾ। ਜਦੋਂ ਗਰਮੀਆਂ ਹੁੰਦੀਆਂ ਨੇ ਉਹ ਤਾਂ ਤਕਰੀਬਨ 10 ਕੁ ਰੁਪਏ ਆਂਡਾ ਆਪਣਾ ਵਿਕਦਾ ਗਾ, ਪਰ ਜਦੋਂ ਸਰਦੀਆਂ ਹੁੰਦੀਆਂ ਨੇ ਹੁਣ 15 ਰੁਪਏ ਤੋਂ ਲੈ ਕੇ 20 ਰੁਪਏ ਤੱਕ ਆਂਡਾ ਜਿਹੜਾ ਉਹ ਵਿਕ ਰਿਹਾ ਹੈਗਾ ਅਤੇ ਵਧੀਆ ਰੇਟ 'ਤੇ ਵਿਕ ਰਿਹਾ। ਸੋ ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਆਪਾਂ ਤੁਹਾਨੂੰ ਪ੍ਰੋਪਰ ਡਿਟੇਲ 'ਚ ਸਮਝਾਇਆ ਹੈਗਾ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਆਪਣਾ ਏਰੀਆ ਜ਼ਰੂਰ ਦੱਸਿਆ ਕਰੋ ਦੋਸਤੋ ਕਮੈਂਟਾਂ 'ਚ ਕਿ ਤੁਸੀਂ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋਗੇ, ਕਿੱਥੋਂ ਵੀਡੀਓ ਦੇਖਦੇ ਹੋਗੇ। ਸੋ ਆਪਣਾ ਇੱਕ ਪਿਆਰਾ ਜਿਹਾ ਲਾਈਕ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਗਲੀ ਵੀਡੀਓ ਲਈ ਦੋਸਤੋ ਆਪਣੇ ਚੈਨਲ ਨਾਲ ਬਣੇ ਰਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।